ਭਾਈ ਅੰਮ੍ਰਿਤਪਾਲ ਦੀ ਸੋਚ ਤੇ, ਉਹ ਬੰਦੀ ਸਿੰਘਾਂ ਦੀ ਸੋਚ ਤੇ, ਉਹ ਭਾਈ ਦੀਪ ਸਿੱਧੂ ਦੀ ਸੋਚ ਤੇ।
ਵਾਹਿਗੁਰੂ।
ਸਟੇਜ ਜਿਹੜੀ ਆ ਥੱਲੇ ਗਿੱਲਾ ਵਾ ਕੰਮ ਤੇ ਕਿਤੇ ਸਟੇਜ ਥੱਲੇ ਨਾ ਚੱਲ ਜੇ।
ਬਾਪੂ, ਤੇਰੀ ਉਹ ਬਣਾਉਣੀ ਅੱਜ, ਤੂੰ ਕਹਿੰਦਾ ਵੀਡੀਓ ਨਹੀਂ ਬਣਾਉਂਦਾ।
ਇਹ ਕਿਉਂ ਨਹੀਂ ਬਣਾ ਦੇ ਗਏ?
ਹੈ? ਤੈਨੂੰ ਹੋਲਾ ਮਹੱਲਾ ਦਿਖਾਉਂਦੇ ਅੱਜ ਇਟਲੀ ਦਾ। ਆ ਏਕਮ ਸਿੰਘ ਫਿਰਦਾ ਸਾਡਾ ਨਾਲ, ਹੈ?
ਉਸਤਾਦ ਚੰਗਾ ਹੋਵੇ ਤੇ ਵਿਦਿਆਰਥੀ ਉਹ ਤੋਂ ਵੀ ਗਾਂਹ ਜਾਂਦੇ ਨੇ। ਕਿਆ ਬਾਤ ਹੈ ਜੀ! ਆਇਆਂ ਨੂੰ ਆਖਦੇ ਆ ਸਾਰੀਆਂ ਸਮੂਹ ਜਥੇਬੰਦੀਆਂ। ਵਾਹ ਜੀ ਵਾਹ, ਕਿਆ ਬਾਤ ਹੈ! ਕੈਮਰੇ ਵਾਲਾ ਵੀਰ ਵੀ ਬਹੁਤ ਸੁਨੱਖਾ ਮੇਰਾ ਵੀਰ, ਰੱਬ ਇਹਦੀ ਵੀ ਲੰਮੀ ਉਮਰ।
ਥੱਲੇ ਬਹੁਤ ਗਾਰਾ ਹੈ। ਅੱਛਾ,
ਪਾਸੇ ਨੂੰ ਆਸੇ ਪਾਸੇ ਸਾਈਡ ਖੁੱਲੇ ਕਰਾ ਦੇ।
ਇੱਧਰ ਨੂੰ ਹੋ ਜਾ, ਇੱਧਰ ਨੂੰ ਆ ਜਾ।
ਆ ਘੁਮਾ ਮਾੜਾ ਜਿਹਾ ਹੋਰ ਥੋੜਾ ਤੇਜ਼ ਆ। ਕਿਆ ਬਾਤ ਹੈ ਜੀ ਓਏ! ਆ ਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ, ਕਿਆ ਬਾਤ ਹੈ! ਵਾਹ ਵਾਹ ਜੀ ਵਾਹ, ਕਿਆ ਬਾਤ ਹੈ! ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ!
ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਇਰਲੈਸ ਮਾਈਕ ਜਿਹੜੇ ਵੀ ਸਿੰਘ ਕੋਲ ਆਇਆ, ਸਟੇਜ ਤੇ ਪਹੁੰਚਾਉਣ ਦੀ ਕਿਰਪਾਲਤਾ ਕਰੇ। ਵਾਹਿਗੁਰੂ।
ਵਾਹ ਜੀ ਵਾਹ, ਕਿਆ ਬਾਤ ਜੀ ਓਏ, ਖਿੱਚ ਗਿਆ, ਕਿਆ ਬਾਤ! 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ, ਚਿੜੀਆਂ ਸੇ ਮੈਂ ਬਾਜ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਐਦਾਂ ਖਾਲਸਾ ਲੜਿਆ ਸੀ, 40 ਨੇ 10 ਲੱਖ ਦਾ ਮੁਕਾਬਲਾ ਐਵੇਂ ਨਹੀਂ ਕੀਤਾ ਜੀ। ਓ ਸ਼ੇਰਾ, ਕੋਈ ਗੱਲ ਨਹੀਂ। ਵਾਹ ਜੀ ਵਾਹ, ਕਿਆ ਬਾਤ ਹੈ!
ਬਾਬਾ ਅਮਰਜੀਤ ਸਿੰਘ ਜੀ।
ਵਾਹ ਜੀ ਵਾਹ, ਕਿਆ ਬਾਤ! ਭਾਈ, ਜਿਹੜੀਆਂ ਅਗਲੀਆਂ ਉਹਨਾਂ ਦੇ ਚਰਨਾਂ 'ਚ ਬੇਨਤੀ ਵੀ ਲਾਗੇ ਲਾਗੇ ਆ ਜਾਓ, ਅਗਲੀਆਂ ਟੀਮਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ।
ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਖੁਖਰੀ ਦਾ ਪ੍ਰਦਰਸ਼ਨ, ਢਾਲ ਤੇ ਖੁਖਰੀ ਦਾ ਬਹੁਤ ਸ਼ਾਨਦਾਰ ਪ੍ਰਦਰਸ਼ਨ। ਇਹ ਖੁਖਰੀ ਨੇਪਾਲ ਦਾ ਰਾਸ਼ਟਰੀ ਜਿਹੜਾ ਸ਼ਸਤਰ ਹੈ, ਗੋਰਖਿਆਂ ਦਾ ਬੜਾ ਪ੍ਰਚਲਿਤ ਸ਼ਸਤਰ ਹੈ, ਇਸ ਦਾ ਨਾਮ ਹੈ ਖੁਖਰੀ।
ਸਮੂਹ ਆਈ ਹੋਈ ਸੰਗਤ ਦਾ ਤਹਿ ਦਿਲੋਂ ਧੰਨਵਾਦ। ਸਿੰਘ ਸਾਹਿਬ।
ਭਾਈ ਸਿਮਰ ਸਿੰਘ ਗੁਰਦਾਸਪੁਰ ਦੀ ਧਰਤੀ ਤੋਂ ਸ਼ਹੀਦ ਪਰਿਵਾਰ ਵਿੱਚੋਂ
ਜੀ ਵਾਹ।
ਪੈਂਤੜਾ ਮਾਰਦਾ ਹੋਇਆ ਭਾਈ।
ਕਿੱਧਰ ਆ ਇਹ? ਸਾਹਿਬ ਸਾਡਾ ਪੱਗ ਬੰਨ੍ਹੇ ਆਇਆ ਹੈ। ਸਾਹਿਬ, ਦੇਖੀਂ ਇੱਧਰ ਨੂੰ। ਆ ਦੇ ਆ ਗਿਆ, ਇੱਧਰ ਨੂੰ ਆ ਗਿਆ। ਅੱਛਾ, ਘਾਹ ਖਾਂਦਾ ਹੈ। ਸਾਰਿਆਂ ਕੋਲ ਆ ਕੇ, ਸਾਰਿਆਂ ਦੇ ਕੋਲ ਆ ਕੇ ਘਾਹ ਖਾਂਦਾ। ਆ ਦੇ ਆਊਗਾ ਹੁਣ। ਲੱਤ ਮਾਰ। ਓ ਬੱਲੇ ਬੱਲੇ ਜੀ ਦੇ, ਹੈਂ, ਤੂੰ ਵੀ ਰੰਗ ਰੁੰਗ ਲਾਈ ਫਿਰਦਾ ਹੈ।
ਤੇ ਉਹ ਕਹਿੰਦੇ ਲੰਮਾ ਟਿੱਕਾ ਲਾ ਦੋ। ਉਹ ਤਾਂ ਪਾਉਣ ਲੱਗੇ ਸਾਰਾ ਉੱਥੇ।
ਆਈ, ਹੋ ਗਿਆ ਕੰਮ, ਹੋ ਗਿਆ। ਥੋੜਾ ਹੋਇਆ, ਬਚਾਅ ਹੋ ਗਿਆ ਜਾਣੀ।
ਭਾਈ ਅੰਮ੍ਰਿਤਪਾਲ ਦੀ ਸੋਚ ਤੇ, ਉਹ ਬੰਦੀ ਸਿੰਘਾਂ ਦੀ ਸੋਚ ਤੇ, ਉਹ ਭਾਈ ਦੀਪ ਸਿੱਧੂ ਦੀ ਸੋਚ ਤੇ, ਉਹ ਭਾਈ ਦੀਪ ਸਿੱਧੂ ਦੀ ਸੋਚ ਤੇ, ਉਹ ਦੀਪ ਸਿੱਧੂ ਦੀ ਸੋਚ ਤੇ। ਦੀਪ ਸਿੱਧੂ, ਦੀਪ ਸਿੱਧੂ, ਭਾਈ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ
ਤੇ ਤਾਂ ਜਰਾਬਾਂ 'ਚ ਵੀ ਗਾਰਾ ਵੜ ਗਿਆ।
ਹੈਂ?
ਅੱਗੇ ਅੱਗੇ ਤਾਂ ਇਹ ਉੱਪਰ ਬਣਾਉਂਦੇ ਹੁੰਦੇ ਆ ਨਾ।
ਇਹ ਪਹਿਲਾਂ ਇੱਧਰ ਨੂੰ ਆਏ ਹੋਣੇ ਸਾਜਰੇ ਹੀ।
ਪਹਿਲਾਂ ਭੱਜੇ ਭੱਜੇ ਆਉਣੇ ਮੈਂ ਵੀ ਦੇਖਿਆ।
ਹਾਂ ਹਾਂ ਹਾਂ,
ਪਹਿਲਾਂ ਤਾਂ ਮੀਂਹ ਕਿੰਨਾ ਪਿਆ।
ਮੈਂ ਤਾਂ ਆਇਆ ਕਿਤੇ 2 ਵਜੇ ਆਇਆ ਸੀ।
ਮੈਂ 12:30 ਆਇਆ ਤਾ।
2 ਵਜੇ ਤਾਂ ਫਿਰ ਪਹਿਲਾਂ ਉਹੀ ਤਾਂ ਸਲਾਹ ਨਹੀਂ ਦੀ ਹੈਗੀ।
ਮੀਂਹ ਪਹਿਲਾਂ ਮੀਂਹ ਬਹੁਤ ਆ। ਤੇਰੇ ਵਾਲਾ।
ਬਸ ਉਹੀ ਤੇ ਮੇਨ ਜੇ ਲੰਘੇ ਨੂੰ।
ਸਾਡੀ ਵੀ ਸਵਾਰ ਕੇ ਲੈ ਲਾ। ਹੋਰ ਅਸੀਂ ਫੇਰ ਹੁਣ ਹਰ ਇੱਕ ਘੋੜੇ ਤੇ ਆ ਗਿਆ ਬਾਬਾ।
ਬਾਜ।
ਹੈਂ? ਸੰਗਲ ਪਾਇਆ ਹੈ ਬਾਜ ਦੇ। ਗੱਡੀ 'ਚ ਵੀ ਜਾਂਦੇ ਬਾਬੇ। ਬਾਬਾ ਬਣਿਆ ਪਿਆ।